ਹਾਂਜੀ, ਕਿਵੇਂ ਹੋ ਸਾਰੇ? ਇਹ ਸਾਡਾ ਅੱਜ ਦਾ ਪਹਿਲਾ vlog ਆ ਤੇ ਅਸੀਂ ਆਏ ਐਤਵਾਰ ਇੱਕ vlog ਪਾਇਆ ਕਰਾਂਗੇ ਆ। ਤੇ ਅੱਜ ਅਸੀਂ ਸਭ ਤੋਂ ਪਹਿਲਾਂ ਬੱਚਿਆਂ ਨੂੰ ਚਾਰ ਸੌ ਮੀਟਰ ਰਨਿੰਗ ਕਰਾਈ। ਚਾਰ ਸੌ ਮੀਟਰ 'ਚ ਅਸੀਂ ਚਾਰ ਮੁੰਡੇ ਹੀ ਰੱਖਣੇ ਸੀ। ਉਸਤਾਦ ਨੇ ਗੋ ਕਹਿ ਕੇ ਇਹਨਾਂ ਨੂੰ ਭਜਾਇਆ ਤੇ ਸਭ ਤੋਂ ਪਹਿਲਾਂ ਆਹ ਮੁੰਡਾ ਆਇਆ। ਇਹ ਤੋਂ ਬਾਅਦ ਆਇਆ ਆਕਾਸ਼, ਫਿਰ ਕਰਨ ਤੇ ਦੋਨੇ ਕਰਨ ਆ ਗਏ ਸੀ। ਤੇ ਇਹ ਤੋਂ ਬਾਅਦ ਇਹਨਾਂ ਨੂੰ ਭੱਜਣ ਤੋਂ ਬਾਅਦ ਬਹੁਤ ਥੱਕ ਗਏ ਸੀ ਜਵਾਕ। ਤੇ ਇਹ ਤੋਂ ਬਾਅਦ ਅਸੀਂ ਕੁੜੀਆਂ ਨੂੰ ਭਜਾਇਆ। ਫਿਰ ਸਭ ਤੋਂ ਛੋਟੀਆਂ ਬੱਚਿਆਂ ਨੂੰ ਭਜਾਇਆ। ਫਿਰ ਇਹ ਤੋਂ ਬਾਅਦ ਰਨਿੰਗ ਕਰਾਉਣ ਤੋਂ ਬਾਅਦ ਉਸਤਾਦ ਉਹਨਾਂ ਨੂੰ ਸਾਈਡ 'ਤੇ ਲੈ ਕੇ ਆ ਗਿਆ, ਜਿੱਥੇ ਕਿ ਅਸੀਂ ਪੁਲ ਅਪ ਬਾਰ ਲਾਈ ਹੋਈ ਆ। ਤੇ ਇਹ ਤੋਂ ਬਾਅਦ ਉਹਦੇ ਉੱਤੇ ਸਾਰੇ ਬੱਚਿਆਂ ਤੋਂ ਦੋ ਦੋ ਪੁਲ ਅਪ ਲਵਾਏ। ਇਹ ਤੋਂ ਬਾਅਦ ਇਹਨਾਂ ਦੋਨਾਂ ਤੋਂ ਨਾਰਮਲ ਪੁਸ਼ਅਪ ਲਵਾਏ ਟਾਇਰ ਨਾਲ। ਫਿਰ ਅਸੀਂ ਕੁੜੀਆਂ ਤੋਂ ਵੀ ਪੁਲ ਅਪ ਲਵਾਏ। ਇਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਸੀ ਪਰ ਇਹਨਾਂ ਤੋਂ ਲੱਗੇ ਨਹੀਂ। ਇਹ ਤੋਂ ਬਾਅਦ ਇਹ ਤੋਂ ਬਾਅਦ ਉਸਤਾਦ ਤੇ ਸਨੀ ਬਾਈ ਨੇ ਇਹਨਾਂ ਨੂੰ ਫੱਟੀ ਦੀ ਸਪੋਰਟ ਨਾਲ ਪੁਲ ਅਪ ਲਵਾਏ। ਫਿਰ ਇਹ ਤੋਂ ਬਾਅਦ ਦੂਜੀ ਕੁੜੀ ਨੂੰ ਵੀ ਪੁਲ ਅਪ ਲਵਾਏ। ਫਿਰ ਇਹਨਾਂ ਦੋਵਾਂ ਨੂੰ ਡੰਡ ਲਾਉਣੇ ਸਿਖਾਏ ਸਨੀ ਬ్రో ਨੇ। ਤੇ ਬਾਕੀ ਸਾਰੇ ਬੱਚਿਆਂ ਨੇ ਪੁਲ ਅਪ ਲਾਏ, ਨਾਲੇ ਅਸੀਂ ਉਹਨਾਂ ਨੂੰ ਅੱਜ ਡੰਡ ਸਿਖਾਏ। ਇਹ ਸਾਡਾ ਅੱਜ ਦਾ ਬਲੌਗ ਸੀ। Please subscribe my YouTube channel. ਇੱਥੇ ਸਾਡੇ ਕੋਲੇ ਬੱਚੇ ਬਹੁਤ ਮਿਹਨਤ ਕਰਦੇ ਆ, ਇਹਨਾਂ ਨੂੰ ਤੁਹਾਡੀ ਸਪੋਰਟ ਦੀ ਲੋੜ ਆ।